ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਚਐਫ ਬੱਚੀ ਤਾਜੀ ਸੂਈ ਵੀ ਹੈ, ਸੇਲ ਆ, ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ।
8729911910।
87299 11910।
11910। ਹਾਂਜੀ।
ਜਿਹੜੇ ਆਪਾਂ ਬੱਚੀ ਦੇਖੀ ਜਾਂਦੇ ਆ, ਪਹਿਲਾ ਸੂਆ ਸੂਈ ਆ?
ਹਾਂਜੀ, ਪਹਿਲਾ ਜੀ।
ਤੇ ਦੰਦੋਂ ਕਿਵੇਂ ਆ ਇਹ?
ਦੋ ਦੰਦ ਹੋਊਗੀ ਜਾਂ ਖੀਰੀ ਹੋਊਗੀ ਜੀ ਬਸ।
ਠੀਕ ਆ, ਦੰਦ ਆਪਾਂ ਦੇਖੇ ਨਹੀਂ?
ਨਹੀਂ, ਦੇਖੇ ਨਹੀਂ ਜੀ।
ਕਹਿੰਦੇ ਬਾ ਉਹ ਖੀਰੀ ਆ, ਦੋ ਕੇ ਦੰਦ ਕੱਢਦੀ ਉਹ ਮੂੰਹ ਹੱਥੇ ਦੱਸਦਾ ਇਹਦਾ।
ਹਾਂਜੀ, ਕੱਢ ਦੂਗੀ। ਹਾਂਜੀ।
ਬੱਚਾ ਇਹਨੇ ਕੀ ਦੇਤਾ?
ਮੇਲ ਕਾਫ ਨੂੰ ਜਨਮ ਦਿੱਤਾ ਜੀ।
ਅੱਛਾ, ਨਾੜੂਆ ਨਾਲ ਆ ਜਾਵਾਂ ਹਨਾ?
ਹਾਂਜੀ, ਨਾਲ ਹੀ ਕੱਲ੍ਹ ਹੀ ਜਨਮ ਦਿੱਤਾ ਜੀ।
ਕੱਲ ਸ਼ਾਮ ਨੂੰ ਸੂਈ ਆ।
ਹਾਂਜੀ।
ਜੇਰ ਜੂਰ ਜਮਾ ਡਾਨਾ?
ਡਨ ਨਹੀਂ, ਗਾਰੰਟੀ ਹੈ ਜੀ।
ਕਿੰਨਾ ਕੁ ਦੁੱਧ ਸਟਾਰਟਿੰਗ ਕਰਿਆ ਇਹਨੇ?
ਦੁੱਧ ਹੈਗਾ ਜੀ 15 ਲੀਟਰ, ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਕੱਲ ਸ਼ਾਮ ਨੂੰ ਆਪਾਂ ਕਿੰਨਾ ਚੋਇਆ?
ਇਹ ਚੋਇਆ ਜੀ 7-8 ਲੀਟਰ ਆਰਾਮ ਨਾਲ।
ਠੀਕ ਆ, ਸਵੇਰੇ ਵੀ ਚਵਾਈ ਕਰੀ ਆ?
ਹਾਂਜੀ, ਸਵੇਰੇ ਸਵੇਰੇ ਨਹੀਂ ਕੀਤੀ ਜੀ।
ਚੋਣ ਚ ਠੀਕ ਆ, ਚੋਣ ਚ ਬਾ ਵਧੀਆ ਨਿਕਲਿਆ?
ਪੂਰਾ ਨੰਬਰ 1 ਹੈ ਜੀ।
ਹੁਣ ਸਵੇਰ ਦਾ ਟਾਈਮ ਆ, 8:30 ਵੱਜ ਗਏ, ਚਵਾਈ ਕਰਨੀ ਆ?
ਕਰਨੀ ਹੈ ਜੀ।
ਠੀਕ ਹੈ, ਤੇ ਅੰਦਾਜ਼ਾ ਲਾਈਏ ਆਪਾਂ ਹਾਈਐਸਟ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ 22-23 ਕਿਲੋ ਆਰਾਮ ਨਾਲ ਦਊਗੀ ਬੱਸੀ।
ਤੇ ਨਿਆਣਾ ਵਗੈਰਾ ਔਲ ਸਾਲ ਕੁਛ ਨਹੀਂ?
ਓਕੇ, ਭੋਰਾ ਔਲ ਨਹੀਂ ਕਰਦੀ ਬੱਸੀ, ਭਾਵੇਂ ਲੰਮਾ ਪੈ ਕੇ ਚੋਲੇ ਬੰਦਾ।
ਠੀਕ ਹੈ, ਠੀਕ ਹੈ। ਰੇਟ ਆਪਾਂ ਇਹਦਾ ਕੀ ਰੱਖਿਆ ਹੈਗਾ?
ਰੇਟ ਇਹਦਾ ਰੱਖਿਆ 90,000 ਰੁਪਏ ਜੀ, ਮਾਣ ਤਾਣ ਕਰ ਦਾਂਗੇ।
ਤੋਰੀ ਵੀਰੇ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਚੰਗੀ ਸਾਫ ਸੁਥਰੀ, ਨਵਾਂ ਹਾਣ, ਕਹਿੰਦੇ ਵਾ ਦੋ ਕੇ ਦੰਦ ਚੱਕਦੀ ਹੋਊਗੀ, ਦੋਂਦੀ ਹੋਈ ਨਹੀਂ ਹੋਣੀ ਇਹ।
ਹਾਂਜੀ।
ਤੇ ਰਾਜੀ ਸਮੀ ਬੜੀ ਵੀ ਫਾਰਮ ਦਾ ਕਰਕੇ ਵੀਰ ਕਹਿੰਦਾ ਭਾਈ ਦੇ ਖੁੱਲੀ ਫਿਰਦੀ ਲੈ ਕੇ ਆਏ ਜਮਾ ਆਪਣਾ।
ਹਾਂਜੀ, ਖੁੱਲੀ ਫਿਰਦੀ ਲੈ ਕੇ ਆਏ ਜੀ।
ਠੀਕ ਹੈ, ਸੋਹਣੀ ਵੀਰ ਦੀ ਚੰਗੀ ਬਰੀਡ ਤਿਆਰ ਕਰੀ ਵੀ ਹੈ, ਨਿਊ ਜਨਰੇਸ਼ਨ ਦੀ ਬੱਚੀ ਆ, ਨਵਾਂ ਹਾਣ ਆ। 90,000 ਰੁਪਈਆ ਆਪਾਂ ਇਹਦੀ ਕੀਮਤ ਕਰੀ ਆ।
ਹਾਂਜੀ, ਮਾਣ ਤਾਣ ਕਰ ਦਾਂਗੇ ਆਈ ਗਾਹਕ ਦਾ ਜੀ।
ਬਾਕੀ ਠੀਕ ਹੈ, 90 ਦੇ ਵਿੱਚੋਂ ਬੱਚੀ ਨਰਮ ਹੋ ਜੂ, ਲੈ ਚਲੋ ਬੱਚੀ ਦਾ ਕਰੂਗੀ।
ਹਾਂਜੀ ਹਾਂਜੀ, ਧੱਕਾ ਵਾਲਾ।
ਸੋ ਵੀਰੋ ਚਵਾਈ ਦੇਖ ਸਕਦੇ ਹੋ।
ਨੰਬਰ 1 ਚਵਾਈ ਆ ਵੀਰੇ।
ਠੀਕ ਹੈ, ਜਿਵੇਂ ਹਲੇ ਕੱਲ ਸ਼ਾਮ ਦੀ ਚਵਾਈ ਕਰੀ ਆ ਕਹਿ।
ਹਾਂਜੀ, ਉਹ ਰਾਉਲ ਊਲ ਨਹੀਂ ਕਰਦੀ ਬੱਸੀ ਵੀਰੇ।
ਠੀਕ ਹੈ, ਮਗਰ ਥਣਾ ਮਾਰ ਦੀ ਦਾਣਾ।
ਹਾਂਜੀ
ਸੋ ਵੀਰੋ ਚਵਾਈ ਦੇਖੋ, ਜਮਾ ਹੱਥੀ ਚਵਾਈ ਕਰੀ ਚਲੋ ਚਾਹੇ ਮਸ਼ੀਨੀ, ਨਜ਼ਾਰੇਦਾਰ ਥਾਣਾ ਜਮਾ ਹਨਾ।
ਹਾਂਜੀ, ਪੂਰੇ ਨਜ਼ਾਰੇਦਾਰ ਆ ਜੀ। ਪਲੂਣ ਬੱਸੀ ਨੂੰ ਇਹੋ ਜਿਹਾ ਥਾਣ ਹੀ ਨਹੀਂ ਲੱਗਦਾ। ਨਹੀਂ
ਠੀਕ ਹੈ, ਦੋ ਧਾਰ ਹੋਰ ਮਾਰ ਦੇ ਮੁਰਲੋ। ਸੋ ਚਵਾਈ ਦੇਖੋ ਕਿਆ ਬਾਤਾਂ। ਤੇ ਕਹਿੰਦੇ ਬਾ 90,000 ਚੋਂ ਮਾਨ ਤਾਨ ਆਪਾਂ ਬੰਦੇ ਦਾ ਕਰ ਦਾਂਗੇ।
ਕਰ ਦਾਂਗੇ ਜੀ, ਕਰ ਦਾਂਗੇ।
ਨੰਬਰ ਐਡਰੈਸ ਬੋਲ ਦੀ ਦੁਬਾਰੇ ਆਪਣਾ।
8729911910।
ਪਿੰਡ ਮਾਛੀਕੇ, ਜਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ ਹਾਂਜੀ।
ਜੇਰ ਵਗੈਰਾ ਕੰਮ ਡਾਨਾ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।